ਦੇਖੋ, ਇਸ ਵੇਲੇ ਤੇ ਪੋਲਿੰਗ ਹੋ ਰਹੀ ਹੈ ਤੇ ਰਿਸਪੌਂਸ ਦੇਣਾ ਇਲੈਕਸ਼ਨ ਕਮਿਸ਼ਨ ਦੇ ਦਾਇਰੇ ਦੇ ਅਕੋਰਡਿੰਗ ਠੀਕ ਨਹੀਂ ਹੈ, ਲੇਕਿਨ ਅ, ਅਸੀਂ ਮਜੀਠਾ ਹਲਕੇ 'ਚ ਗਏ, ਆਪਣਾ ਰਾਜਾ ਸਾਂਸੀ ਹਲਕੇ 'ਚ ਗਏ, ਅਜਨਾਲਾ 'ਚ ਗਏ ਹਾਂ ਤੇ ਹੁਣ ਇੱਥੇ ਛਾਤੇਵਾਲ ਆਏ ਹੋਏ ਹਾਂ ਤੇ polling numbers I think pick up ਕਰ ਰਿਹਾ। ਗਰਮੀ ਬਹੁਤ ਹੈ, ਲੇਕਿਨ ਐਕਸਪੈਕਟਡ ਹੈ ਕਿ ਬਾਈ ਈਵਨਿੰਗ ਪਿਕਅਪ ਹੋ ਜਾਏਗੀ। ਇਹੋ ਹੀ ਸਭ ਨੂੰ ਰਿਕੁਐਸਟ ਹੈ ਕਿ ਆਪਾਂ ਆ ਕੇ ਜ਼ਿਆਦਾ ਨੰਬਰਾਂ 'ਚ ਵੋਟ ਕਰੀਏ। ਅਹ ਜਿੱਥੋਂ ਤੱਕ ਸੈਂਸ ਹੈ, ਪੋਜ਼ਿਟਿਵ ਸੈਂਸ ਬਹੁਤ ਲੱਗ ਰਹੀ ਹੈ, ਕਿਉਂਕਿ ਬੜੀ ਵਾਰਮਲੀ ਲੋਕ ਮਿਲਦੇ ਨੇ, ਗਰੀਟ ਕਰਦੇ ਨੇ ਤੇ ਐਤਕਾਂ ਲੱਗ ਰਿਹਾ ਹੈ ਕਿ ਲੋਕਾਂ ਨੂੰ ਕਲੈਰਿਟੀ ਹੈਗੀ ਹੈ ਕਿ ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਵੋਟ ਕਰਨੀ ਹੈ।
ਛੇਹਰਟੇ ਬੂਥ ਦੇ ਵਿੱਚ ਅਸੀਂ ਹੈਗੇ ਹਾਂ ਜੀ, ਔਰ ਇੱਥੇ ਅਸੀਂ ਦੇਖਿਆ ਕਿ ਖਾਸ ਕਰਕੇ ਅਹ, ਖਾਸ ਕਰਕੇ ਵੋਟਰਾਂ ਵਾਸਤੇ ਸੈਲਫੀ ਖਿਚਵਾਉਣਾ ਜਾਂ ਇੱਕ ਪੰਜਾਬੀ ਵਿਰਸੇ ਨੂੰ, ਵਿਰਾਸਤ ਨੂੰ ਵੇਖਦਿਆਂ ਵੀ ਇੱਥੇ ਬਹੁਤ ਕੁਝ ਬਣਿਆ ਔਰ ਉਹਦੇ ਨਾਲ ਬੂਟੇ ਵੀ ਵੰਡੇ ਜਾ ਰਹੇ।
ਹਾਂਜੀ, ਇੱਕ ਗ੍ਰੀਨ ਮੂਵਮੈਂਟ ਦਾ ਇੱਕ ਦਾਇਰਾ ਆ, ਲੇਕਿਨ ਹਾਲੇ ਅੰਮ੍ਰਿਤਸਰ 'ਚ ਤਾਂ ਬਹੁਤ ਕੁਛ ਕਰਨ ਨੂੰ ਜ਼ਰੂਰੀ ਹੈ। ਇੱਥੇ ਤਾਂ ਸੀਵਰੇਜ ਦੀਆਂ ਤੇ ਹੋਰ ਬੜੀਆਂ ਪ੍ਰੋਬਲਮ, ਹਾਲੇ ਤਾਂ ਸਟਾਰਟ ਹੀ ਹੈ, ਲੇਕਿਨ ਅੱਜ ਦੀ ਪੋਲਿੰਗ ਹੋ ਜਾਏ, ਬੜੀ ਇੰਪੋਰਟੈਂਟ ਐਕਸਰਸਾਈਜ਼ ਹੈ। ਇੰਡੀਆ ਸਭ ਤੋਂ ਵੱਡੀ ਡੈਮੋਕ੍ਰੈਟਿਕ ਕੰਟਰੀ ਹੈ ਤੇ ਐਤਕਾਂ ਭਾਰਤ ਭਰ 'ਚ ਰਿਕਾਰਡ ਨੰਬਰਸ ਟਰਨ ਆਊਟ ਹੋਏਗੀ ਤੇ ਇਸ ਲਈ I think ਇਹ ਜਿਹੜੀ ਐਕਸਰਸਾਈਜ਼ ਹੈ, ਇਹ ਐਕਸਰਸਾਈਜ਼ ਦੀ ਬੜੀ ਇੰਪੋਰਟੈਂਸ ਹੈ ਤੇ ਦੁਨੀਆ ਭਰ ਦੇ ਦੁਨੀਆ ਵਾਲੇ ਸਾਰੇ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਭਾਰਤ ਇੰਨਾ ਵੱਡੇ ਨੰਬਰਸ ਨੂੰ ਇਨਵੋਲਵ ਕਰਕੇ ਡੈਮੋਕ੍ਰੈਟਿਕ ਐਕਸਰਸਾਈਜ਼ ਕਰਦਾ ਹੈ।